ਆਪਣੇ ਜੀਵਨ ਦੇ ਅੰਦਰ ਜੀਵਨ ਨੂੰ ਜਿਉਂਦਿਆਂ ਜਦੋਂ ਬਹੁਤ ਕੁਝ ਵਾਪਰਦਾ ਹੁੰਦਾ ਆਪਣੇ ਜੀਵਨ ਦੇ ਅੰਦਰ ਵੇਖਦਾ ਹੈ, ਤਾਂ ਇੱਕ ਤਰਫਾ ਲਫ਼ਜ਼ਾਂ ਦੇ ਦੁਆਰਾ ਤੇ ਇਹ ਕਹਿ ਦਿੰਦਾ ਏ ਕਿ ਜੋ ਕੁਝ ਵੀ ਹੋ ਰਿਹਾ ਏ, ਜੋ ਕੁਝ ਵੀ ਉਹ ਰੱਬ ਕਰ ਰਿਹਾ ਏ, ਉਹ ਮੈਨੂੰ ਮਨਜ਼ੂਰ ਹੈ, ਮੈਨੂੰ ਪ੍ਰਵਾਨ ਹੈ, ਮੈਂ ਉਸ ਨੂੰ ਮੰਨਦਾ ਹਾਂ, ਉਸ 'ਤੇ ਮੇਰਾ ਕੋਈ ਵੀ ਇਤਰਾਜ਼ ਨਹੀਂ ਹੈ। ਤੇ ਹਰ ਸਮੇਂ ਵਿਖਾਉਂਦਾ ਇਹ ਹੈ ਕਿ ਮੈਂ ਰੱਬ ਦੀ ਰਜ਼ਾ ਦੇ ਵਿੱਚ ਹਾਂ, ਰੱਬ ਦੇ ਹੁਕਮ ਦੇ ਵਿੱਚ ਹਾਂ, ਤੇ ਉਹ ਰੱਬ ਜੋ ਵੀ ਕਰ ਰਿਹਾ ਹੈ ਠੀਕ ਕਰ ਰਿਹਾ ਹੈ, ਇਸ ਦੇ ਵਿੱਚ ਮੈਨੂੰ ਕੋਈ ਭਰਮ ਨਹੀਂ। ਇੱਕ ਪਾਸੇ ਮਨੁੱਖ ਰਜ਼ਾ ਦੀਆਂ ਗੱਲਾਂ ਕਰਦਾ ਏ ਤੇ ਨਾਲ ਹੀ ਦੂਜੇ ਪਾਸੇ ਗੁਰੂ ਪਾਤਸ਼ਾਹ ਕਹਿੰਦੇ ਇਤਰਾਜ਼ ਵੀ ਜਤਾ ਦਿੰਦਾ ਏ। ਰੱਬਾ, ਇਹ ਘਾਟੇ, ਇਹ ਪਰੇਸ਼ਾਨੀਆਂ, ਇਹ ਦੁੱਖ, ਇਹ ਤਕਲੀਫਾਂ ਤੂੰ ਮੈਨੂੰ ਹੀ ਦੇਣੀਆਂ ਸੀ, ਤੂੰ ਮੇਰੇ ਹੀ ਝੋਲੀ ਦੇ ਵਿੱਚ ਸਭ ਕੁਝ ਪਾਉਣਾ ਸੀ। ਦੇਖੋ, ਇਹ ਗੱਲ ਬੜੀ ਸੌਖੀ ਹੈ ਕਿ ਮਨੁੱਖ ਕਹਿ ਤੇ ਦਿੰਦਾ ਹੈ ਕਿ ਸਭ ਕੁਝ ਰੱਬ ਦੇ ਹੁਕਮ ਦੇ ਵਿੱਚ ਹੈ, ਪਰ ਬੰਦਾ ਦਿਲੋਂ ਮੰਨਦਾ ਨਹੀਂ ਹੈ, ਦਿਲੋਂ ਪ੍ਰਵਾਨ ਨਹੀਂ ਕਰਦਾ ਹੈ ਕਿ ਜੋ ਕੁਝ ਹੋ ਰਿਹਾ ਹੈ ਰੱਬ ਦੇ ਹੁਕਮ ਦੇ ਵਿੱਚ ਹੀ ਹੋ ਰਿਹਾ ਹੈ। ਇਹ ਪੰਕਤੀਆਂ ਰੋਜ਼ਾਨਾ ਪੜ੍ਹਦੇ ਹਾਂ ਜੀ, ਪੜ੍ਹਨੀਆਂ ਸੌਖੀਆਂ ਨੇ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਇਹ ਪੰਕਤੀਆਂ ਕਿੰਨੇ ਵਾਰ ਪੜ੍ਹੀਆਂ ਨੇ ਸਾਧ ਸੰਗਤ ਜੀ ਆਪਾਂ, ਕਿ ਜੋ ਕੁਝ ਵੀ ਹੋ ਰਿਹਾ ਏ ਉਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹੋ ਰਿਹਾ ਏ। ਪਰ ਦੁਖਦਾਈ ਗੱਲ ਇਹ ਹੈ ਸਾਡੇ ਲਈ ਕਿ ਸਾਨੂੰ ਹੁਕਮ ਸਮਝ ਨਹੀਂ ਆਉਂਦਾ, ਸਮਝ ਨਹੀਂ ਪਾਉਂਦੇ ਅਸੀਂ ਹੁਕਮ ਨੂੰ। ਹੁਕਮ ਦਾ ਅਰਥ ਆਪਣੇ ਆਪ ਦੇ ਵਿੱਚ ਇਹ ਹੁੰਦਾ ਏ ਕਿ ਜ਼ਿੰਦਗੀ ਦੇ ਵਿੱਚ ਭਾਵੇਂ ਤੇ ਸਾਨੂੰ ਘਾਟੇ ਆ ਗਏ ਨੇ, ਭਾਵੇਂ ਦੁੱਖ ਪਰੇਸ਼ਾਨੀਆਂ ਆ ਗਈਆਂ ਨੇ, ਗਲਤੀ ਭਾਵੇਂ ਕਿਸੇ ਦੀ ਵੀ ਸੀ, ਫੈਸਲਾ ਭਾਵੇਂ ਕਿਸੇ ਨੇ ਵੀ ਲਿਆ ਸੀ, ਰੀਜ਼ਨ ਭਾਵੇਂ ਕੋਈ ਵੀ ਸੀ, ਪਰ ਜੋ ਹੁਣ ਹੋ ਗਿਆ ਏ, ਹੁਕਮ ਦਾ ਸਿੱਧਾ ਸਿੱਧਾ ਮਤਲਬ ਇਹ ਹੁੰਦਾ ਏ ਮਨੁੱਖ ਉਹਨੂੰ ਹੁਕਮ ਮੰਨ ਲੈ, ਰਜ਼ਾ ਮੰਨ ਲੈ ਤੇ ਅੱਗੇ ਵਧ। ਤੇ ਜੇ ਕੋਈ ਮਨੁੱਖ ਉੱਥੇ ਪੈ ਜਾਏ ਇਸ ਗੱਲ ਦੇ ਵਿੱਚ, ਉੱਥੇ ਕਾਰਨ ਕੌਣ ਸੀ, ਫੈਸਲਾ ਲਿਆ ਕਿਹਨੇ ਸੀ, ਕਿਵੇਂ ਇਹ ਘਟਨਾ ਵਾਪਰੀ, ਕਿਵੇਂ ਸਭ ਕੁਝ ਹੋਇਆ, ਹੋਣਾ ਨਹੀਂ ਸੀ ਚਾਹੀਦਾ, ਇਹ ਤੇ ਰੱਬ ਦੇ ਹੁਕਮ ਤੋਂ ਬਾਹਰ ਹੋ ਗਿਆ ਏ। ਜੇ ਇੱਦਾਂ ਦੇ ਪ੍ਰਸ਼ਨਾਂ ਦੇ ਵਿੱਚ ਇਨਸਾਨ ਪੈ ਜਾਂਦਾ ਏ, ਮੰਨ ਲਓ ਕਿ ਇਨਸਾਨ ਨੇ ਗਲਤ ਕੌਣ ਸੀ, ਸਹੀ ਕੌਣ ਸੀ, ਜੋ ਉਹਦੇ ਨਾਲ ਵਾਪਰਿਆ ਉਹਨੇ ਬਿਲਕੁਲ ਪਰਖ ਵੀ ਕਰ ਲਈ, ਸਹੀ ਸਹੀ ਉਹਨੇ ਡਿਫਾਈਨ ਵੀ ਕਰ ਲਿਆ ਸਭ ਕੁਝ, ਪਰ ਉਹਦੇ ਵਿੱਚੋਂ ਪ੍ਰਾਪਤ ਕੀ ਹੋਵੇਗਾ? ਸਾਧ ਸੰਗਤ ਜੀ, ਕਦੇ ਧਿਆਨ ਦੇ ਨਾਲ ਸੋਚਿਓ, ਜੋ ਜ਼ਿੰਦਗੀ ਵਿੱਚ ਹੋ ਜਾਂਦਾ ਹੈ, ਜਦੋਂ ਅਸੀਂ ਮੰਨ ਕੇ ਅਗਾਂਹ ਤੁਰਦੇ ਹਾਂ ਨਾ ਜੀ, ਤਾਂ ਸਾਡੇ ਅੰਦਰ ਇੱਕ ਪੋਜ਼ੀਟਿਵਿਟੀ ਬਣੀ ਰਹਿੰਦੀ ਹੈ, ਚੰਗੀ ਸੋਚ ਬਣੀ ਰਹਿੰਦੀ ਹੈ, ਚੰਗੇ ਵਿਚਾਰ ਬਣੇ ਰਹਿੰਦੇ ਨੇ। ਤੇ ਜਦੋਂ ਇਨਸਾਨ ਜਿਹੜੀ ਗੱਲ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਸਲਾਮ ਜਵਾਬ ਦੋਵੇਂ ਕਰੇ। ਇੱਕ ਪਾਸੇ ਤੇ ਤੂੰ ਮਨੁੱਖ ਇਹ ਕਹਿਣਾ ਏ ਕਿ ਰੱਬਾ ਮੈਂ ਤੇਰੇ ਹੁਕਮ ਦੇ ਵਿੱਚ ਰਾਜੀ ਹਾਂ, ਤੇ ਹੁਕਮ ਦਾ ਅਰਥ ਹੁਣ ਹੁਕਮ ਦਾ ਅਰਥ ਕਈ ਇਹ ਸਮਝ ਜਾਂਦੇ ਨੇ ਕਿ ਮੈਨੂੰ ਰੱਬ ਨੇ ਕੋਈ ਘਾਟਾ ਪਵਾਉਣਾ ਏ, ਰੱਬ ਨੇ ਕੋਈ ਦੁੱਖ ਦੇਣਾ ਏ ਤੇ ਇਹ ਹੁਕਮ ਹੈ। ਨਹੀਂ, ਹੁਕਮ ਹੈ ਜੈਸਾ ਜਿਹਾ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਦੱਦੈ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਰਮ ਆਪੋ ਆਪਣੇ, ਜੈਸਾ ਬੀਜਿਆ ਸੀ ਉਹ ਵੱਢ ਲਿਆ, ਮੈਂ ਆਪ ਬੀਜਿਆ ਸੀ ਆਪ ਮੈਨੂੰ ਪ੍ਰਾਪਤ ਹੋ ਗਿਆ, ਹੁਣ ਮੈਂ ਇਹਦੇ ਵਿੱਚ ਰਾਜੀ ਹਾਂ, ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ। ਪਹਿਲੀ ਗੱਲ ਤੇ ਇਹ ਹੈ ਹੁਕਮ। ਆਪ ਕਿੰਨੇ ਵੀ ਚਾਤਰ ਚਲਾਕ ਕਿਉਂ ਨਾ ਹੋਵੋ, ਚੰਗੇ ਭਲੇ ਸਿਆਣੇ ਮਨੁੱਖ ਵੀ ਕਈ ਵਾਰ ਘਾਟਿਆਂ ਦੇ ਫੈਸਲੇ ਲੈ ਲੈਂਦੇ ਨੇ। ਚੰਗੇ ਭਲੇ ਸਮਝਦਾਰ ਇਨਸਾਨ ਵੀ ਕਈ ਵਾਰ ਐਸੇ ਫੈਸਲੇ ਲੈ ਲੈਂਦੇ ਨੇ ਜਿਹੜੇ ਉਹਨਾਂ ਦੇ ਲਈ ਘਾਟੇ ਦੇ ਹੁੰਦੇ ਨੇ। ਪਰ ਹੁਕਮ ਕੀ ਹੁੰਦਾ ਏ, ਰਜ਼ਾ ਕੀ ਹੁੰਦੀ ਏ? ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਜੋ ਜੋ ਹੋ ਰਿਹਾ ਏ, ਕੀ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਏ ਕਿ ਰੱਬਾ ਪਹਿਲਾਂ ਮੇਰੇ ਪਿਤਾ ਨੂੰ ਲੈ ਗਿਆ ਤੂੰ, ਹੁਣ ਮੇਰੇ ਚਾਰ ਲਾਲਾਂ ਨੂੰ ਮੇਰੇ ਅੱਖਾਂ ਦੇ ਸਾਹਮਣੇ ਲੈ ਗਿਆ ਏ, ਮੇਰੇ ਮਾਂ ਮੈਨੂੰ ਜਦ ਨਜ਼ਰ ਨਹੀਂ ਆ ਰਹੇ, ਐਸਾ ਮੈਂ ਕੀ ਕਰ ਦਿੱਤਾ ਜਿਹੜਾ ਸਾਰਾ ਪਰਿਵਾਰ ਹੀ ਮੈਥੋਂ ਲੈ ਗਿਆ ਏ। ਆਪ ਧਿਆਨ ਮਾਰ ਕੇ ਵੇਖੋ ਕੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਵਾਰ ਵੀ ਇਹ ਲਫ਼ਜ਼ ਵਰਤਿਆ ਆਪਣੀ ਜ਼ਿੰਦਗੀ ਦੇ ਵਿੱਚ? ਨਹੀਂ ਵਰਤਿਆ। ਹੁਕਮ ਦਾ ਅਰਥ ਹੀ ਇੱਥੋਂ ਸਮਝ ਆ ਜਾਵੇਗਾ। ਹੁਕਮ ਦਾ ਅਰਥ ਜ਼ਿੰਦਗੀ ਦੇ ਵਿੱਚ ਇਹ ਹੁੰਦਾ ਹੈ ਕਿ ਜੋ ਕੁਝ ਮਨੁੱਖ ਹੋ ਰਿਹਾ ਹੈ ਉਹਨੂੰ ਬਿਨਾਂ ਗਿਲਿਆਂ ਤੋਂ, ਬਿਨਾਂ ਸ਼ਿਕਾਇਤਾਂ ਤੋਂ, ਬਿਨਾਂ ਕਿਸੇ ਇਤਰਾਜ਼ ਤੋਂ, ਬਿਨਾਂ ਕਿਸੇ ਤੇ ਦੋਸ਼ ਲਾਉਣ ਤੋਂ ਮੰਨਦਾ ਜਾ ਕਿ ਜੋ ਹੋ ਗਿਆ ਸੋ ਹੋ ਗਿਆ, ਬਸ। ਕੋਈ ਘਾਟਾ ਪੈਣਾ ਸੀ ਪੈ ਚੁੱਕਿਆ ਏ, ਕੋਈ ਦੁੱਖ ਹੋਣਾ ਸੀ ਆ ਚੁੱਕਿਆ ਏ, ਕੋਈ ਤਕਲੀਫ ਆਉਣੀ ਸੀ ਆ ਚੁੱਕੀ ਹੈ। ਇਹ ਹੈ ਹੁਕਮ, ਇਹ ਹੁਕਮ ਨੂੰ ਮੰਨਣਾ। ਪਰ ਜਦੋਂ ਆਪਾਂ ਮੰਨਦੇ ਨਹੀਂ ਨਾ ਜੀ, ਤਾਂ ਇਹ ਅੱਜ ਦੇ ਬਚਨ ਗੁਰੂ ਪਾਤਸ਼ਾਹ ਬੜੇ ਪਿਆਰੇ ਬਖਸ਼ਿਸ਼ ਕਰ ਰਹੇ ਨੇ। ਕਹਿੰਦੇ ਮਨੁੱਖ ਵੇਖ ਤੂੰ ਕਹਿਣਾ ਤੇ ਹੈ। ਆਪਾਂ ਲਫ਼ਜ਼ੀ ਕਹਿ ਦਿੰਦੇ ਆ ਨਾ ਜੀ, ਸਾਧ ਸੰਗਤ ਆਪਣੇ ਮਨਾਂ 'ਚ ਝਾਤੀ ਮਾਰਿਓ, ਆਪਾਂ ਲਫ਼ਜ਼ੀ ਸ਼ਬਦ ਵਰਤਦੇ ਹੁੰਨੇ ਆ ਕਿ ਜੋ ਕੁਝ ਹੋ ਰਿਹਾ ਹੈ ਹੁਕਮ ਦੇ ਵਿੱਚ ਹੋ ਰਿਹਾ ਹੈ। ਇਹ ਲਫ਼ਜ਼ੀ ਲਫ਼ਜ਼ੀ ਮਤਲਬ ਹੁੰਦਾ ਜ਼ੁਬਾਨ ਤੋਂ ਬੋਲ ਤੇ ਦਿੰਦੇ ਹਾਂ ਕਿ ਜੋ ਕੁਝ ਹੁੰਦਾ ਹੈ ਹੁਕਮ ਦੇ ਵਿੱਚ ਹੁੰਦਾ ਹੈ, ਪਰ ਮੰਨਦਾ ਕੋਈ ਨਹੀਂ ਇਸ ਗੱਲ ਨੂੰ, ਪ੍ਰਵਾਨ ਨਹੀਂ ਕਰਦਾ ਕੋਈ ਵੀ ਇਸ ਗੱਲ ਨੂੰ। ਤੇ ਜੋ ਕੁਝ ਜ਼ਿੰਦਗੀ 'ਚ ਸਾਡੇ ਹੋ ਜਾਂਦਾ ਹੈ ਸਾਰੀ ਉਮਰ ਤੇ ਆਪਾਂ ਉਹਨੂੰ ਮੰਨ ਨਹੀਂ ਪਾਉਂਦੇ। ਸਾਰੀ ਉਮਰ ਤੇ ਸਾਡੇ ਮਨ ਦੇ ਵਿੱਚ ਇਹ ਖਿਆਲ ਚੱਲਦੇ ਰਹਿੰਦੇ ਨੇ, ਕਾਸ਼ ਮੈਂ ਕਿਸੇ ਤੋਂ ਕੋਈ ਸਲਾਹ ਲੈ ਲੈਂਦਾ, ਕਾਸ਼ ਕਿਸੇ ਤੋਂ ਪੁੱਛ ਲੈਂਦਾ, ਕਾਸ਼ ਮੈਨੂੰ ਕੋਈ ਪਹਿਲਾਂ ਸਿਆਣਾ ਇਨਸਾਨ ਮਿਲ ਜਾਂਦਾ ਤਾਂ ਆਹ ਮੇਰੀ ਜ਼ਿੰਦਗੀ ਵਿੱਚ ਜੋ ਹੋ ਗਿਆ ਇਹ ਨਾ ਹੁੰਦਾ। ਸਾਰੀ ਉਮਰ ਤੇ ਮਨੁੱਖ ਉਹਦੇ ਰੋਣੇ ਧੋਣੇ ਦੇ ਵਿੱਚ ਫਸਿਆ ਰਹਿੰਦਾ ਏ, ਫਿਰ ਰਜਾ ਕਿੱਥੇ ਹੈ? ਫਿਰ ਦੂਜੀ ਗੱਲ ਇੱਥੇ ਵੀ ਧਿਆਨ ਰੱਖਿਓ, ਇਹ ਜ਼ਿੰਦਗੀ ਦੀ ਰੂਪ ਰੇਖਾ ਐਸੀ ਹੈ ਜੋ ਪਰੇਸ਼ਾਨੀਆਂ, ਜੋ ਘਾਟੇ ਵਾਧੇ ਆਉਣੇ ਨੇ ਉਹ ਆਉਣੇ ਹੀ ਨੇ, ਤੇ ਆਉਂਦੇ ਵੀ ਨੇ ਸਾਡੇ ਬੀਜੇ ਹੋਏ ਦੇ ਆਧਾਰ ਤੇ। ਮੰਨ ਲਓ ਹੁਣ ਬਹੁਤ ਥਾਵਾਂ ਤੇ ਆਪਦੇ ਮਨ ਦੇ ਅੰਦਰ ਇਹ ਪ੍ਰਸ਼ਨ ਹੋਵੇਗਾ, ਕਈ ਵਾਰ ਆਪਾਂ ਤੇ ਕੁਝ ਵੀ ਗਲਤ ਨਹੀਂ ਕਰਦੇ, ਫਿਰ ਆਪਣੇ ਨਾਲ ਗਲਤ ਕਿਉਂ ਹੁੰਦਾ ਹੈ, ਕਿੰਨਾ ਕੁਝ, ਕਿੰਨੀਆਂ ਦੁੱਖ ਪਰੇਸ਼ਾਨੀਆਂ ਆਉਂਦੀਆਂ ਨੇ, ਉਹਦਾ ਕੀ ਕਾਰਨ ਹੈ? ਕਾਰਨ ਹੈ ਭਾਈ, ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਤੁਸੀਂ ਸਾਰੇ ਆਪਣੀ ਜ਼ਿੰਦਗੀ ਦੇ ਫੈਸਲੇ ਸਹੀ ਲਏ ਨੇ, ਪਰ ਹੋ ਸਕਦਾ ਹੈ ਪਤੀ ਨੇ ਫੈਸਲਾ ਕੋਈ ਗਲਤ ਲਿਆ ਹੋਵੇ ਵਪਾਰ ਦੇ ਵਿੱਚ, ਬੱਚਿਆਂ ਨੇ ਕੋਈ ਫੈਸਲਾ ਗਲਤ ਗਲਤ ਨਾ ਲਿਆ ਹੋਵੇ, ਪਰ ਸਮਾਂ ਤੋਂ ਸਮਾਂ ਪਾ ਕੇ ਉਹ ਗਲਤ ਸਾਬਿਤ ਹੋ ਗਿਆ ਹੈ। ਤਾਂ ਕੋਈ ਕਾਰਨ ਕਿਤੇ ਵੀ ਬਣ ਸਕਦਾ ਹੈ ਜਿੱਥੇ ਕੋਈ ਦੁੱਖ ਸੁੱਖ ਘਾਟੇ ਵਾਧੇ ਸਾਹਮਣੇ ਆਉਣੇ ਨੇ। ਤੁਸੀਂ ਨਹੀਂ ਤਾਂ ਕੋਈ ਪਰਿਵਾਰਕ ਮੈਂਬਰ, ਪਰਿਵਾਰਕ ਮੈਂਬਰ ਨਹੀਂ ਤਾਂ ਕੋਈ ਸੰਸਾਰਕ ਇਨਸਾਨ, ਕੋਈ ਨਾ ਕੋਈ ਤੇ ਰੀਜ਼ਨ ਬਣੇਗਾ ਤੁਹਾਡੇ ਘਾਟਿਆਂ ਵਾਧਿਆਂ ਦੁੱਖਾਂ ਪਰੇਸ਼ਾਨੀਆਂ ਦਾ।
ਕਾਰਨ ਕੋਈ ਵੀ ਬਣੇ, ਪਰ ਉਹਨੂੰ ਮੰਨ ਕੇ ਅੱਗੇ ਲੰਘ ਲੰਘ ਜਾਣਾ ਹੀ ਹੁਕਮ ਹੁੰਦਾ ਏ, ਰਜ਼ਾ ਹੁੰਦੀ ਏ। ਗੁਰਬਾਣੀ ਦੀਆਂ ਪੰਕਤੀਆਂ ਕਿੰਨੇ ਵਾਰ ਪੜ੍ਹਦੇ ਹਾਂ ਆਪਾਂ, ਜਾਂ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਕਿ ਜੇ ਵਾਹਿਗੁਰੂ ਜੀ ਮੈਨੂੰ ਤੁਸੀਂ ਸੁੱਖ ਦਿੰਦੇ ਹੋ ਤਾਂ ਮੈਂ ਤਾਂ ਵੀ ਤੈਨੂੰ ਹੀ ਅਰਾਧਦਾ, ਤੇ ਜੇ ਮੈਨੂੰ ਤੁਸੀਂ ਦੁੱਖ ਦਿੰਦੇ ਹੋ ਤਾਂ ਮੈਂ ਤਾਂ ਵੀ ਤੁਹਾਨੂੰ ਹੀ ਅਰਾਧਦਾ। ਇਹ ਪੰਕਤੀ ਦੇ ਭਾਵ ਬੜੇ ਗਹਿਰੇ ਨੇ ਸਾਧ ਸੰਗਤ ਜੀ। ਰੱਬ ਨਾ ਸੁੱਖ ਦਿੰਦਾ ਏ ਨਾ ਦੁੱਖ ਦਿੰਦਾ ਏ, ਰੱਬ ਕੁਝ ਵੀ ਦਿੰਦਾ ਹੀ ਨਹੀਂ। ਰੱਬ ਕੀ ਦਿੰਦਾ ਏ? ਮਨੁੱਖ ਤੇਰੇ ਬੀਜੇ ਦੇ ਆਧਾਰ ਤੇ। ਜਦੋਂ ਤੂੰ ਡੁੱਬਣ ਲੱਗਦਾ ਏ ਤੈਨੂੰ ਹੌਸਲਾ ਦਿੰਦਾ ਏ, ਤੇਰਾ ਸਾਥ ਦਿੰਦਾ ਏ, ਤੂੰ ਡਿੱਗ ਨਾ, ਹੌਸਲਾ ਰੱਖ। ਫਿਰ ਉਹ ਬਿੱਧ ਬਣਾਉਂਦਾ ਏ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਉਸ ਬਿੱਧ ਦੇ ਵਿੱਚੋਂ, ਉਸ ਪਰੇਸ਼ਾਨੀ ਦੇ ਵਿੱਚੋਂ ਤੂੰ ਬਾਹਰ ਨਿਕਲ ਆਵੇਂ। ਕਿਤੇ ਕੋਈ ਬਹੁਤ ਵੱਡੀ ਪਰੇਸ਼ਾਨੀ ਆਈ ਹੋਵੇ, ਰੱਬ ਸਹਾਰਾ ਬਣਦਾ ਏ ਉੱਥੇ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਤੂੰ ਹੁਣ ਉਸ ਪਰੇਸ਼ਾਨੀ ਦੇ ਵਿੱਚੋਂ ਬਾਹਰ ਆ ਜਾਵੇਂ। ਪਰ ਸਹਾਰਾ ਬਣਦਾ ਕਿਵੇਂ ਹੈ? ਉਹ ਕਹਾਣੀ ਯਾਦ ਨਾ ਆਪ ਸਭ ਨੂੰ ਕਿ ਇੱਕ ਬੰਦਾ ਖੂਹ ਦੇ ਵਿੱਚ ਡਿੱਗਿਆ ਤੇ ਸੌ ਬੰਦਾ ਉਹਨੂੰ ਬਚਾਉਣ ਦੇ ਲਈ ਆਉਂਦਾ ਏ ਤੇ ਹਰੇਕ ਨੂੰ ਕਹੀ ਜਾਂਦਾ ਏ ਮੈਂ ਤੇ ਉਦੋਂ ਹੀ ਬਾਹਰ ਨਿਕਲਾਂਗਾ ਜਦੋਂ ਰੱਬ ਬਚਾਉਣ ਲਈ ਆਵੇਗਾ। ਮਰ ਕੇ ਰੱਬ ਦੇ ਕੋਲ ਗਿਆ, ਰੱਬ ਨੂੰ ਸ਼ਿਕਾਇਤ ਕਰਦਾ ਏ, ਰੱਬ ਜੀ ਤੁਸੀਂ ਮੈਨੂੰ ਬਚਾਉਣ ਨਹੀਂ ਆਏ। ਤਾਂ ਰੱਬ ਕਹਿੰਦਾ ਭਲਿਆ ਜਿਹੜੇ ਇੰਨੇ ਇਨਸਾਨ ਤੈਨੂੰ ਬਚਾਉਣ ਆਏ ਸੀ ਉਹ ਮੈਂ ਹੀ ਤੇ ਸੀ। ਤਾਂ ਮਨੁੱਖ ਜਦੋਂ ਕਿਸੇ ਪਰੇਸ਼ਾਨੀ ਵਿੱਚ ਵੀ ਹੁੰਦਾ ਏ ਤੁਹਾਨੂੰ ਇਨਸਾਨ ਹੀ ਬਚਾਉਣ ਆਉਣਗੇ, ਰੱਬ ਵੱਖਰੇ ਰੂਪ ਵਿੱਚ ਕਿਤੇ ਨਹੀਂ ਆਉਂਦਾ। ਇਹ ਭੁਲੇਖਾ ਨਾ ਪਾ ਲਿਓ ਮਨ ਦੇ ਵਿੱਚ ਕਿ ਰੱਬ ਕਿਤੋਂ ਕੋਈ ਰੂਪ ਧਾਰੇਗਾ ਤੇ ਐਦਾਂ ਪ੍ਰਗਟ ਹੋਏਗਾ ਤੇ ਮੈਨੂੰ ਪਰੇਸ਼ਾਨੀ ਚੋਂ ਬਾਹਰ ਕੱਢ ਲਏਗਾ। ਨਾ ਜੀ ਨਾ, ਆਹ ਤੁਰਦੇ ਫਿਰਦੇ ਇਨਸਾਨ ਹੀ ਰੱਬ ਰੂਪ ਬਣਦੇ ਨੇ ਸਾਡੀ ਜ਼ਿੰਦਗੀ 'ਚ। ਇਹ ਗੱਲ ਯਾਦ ਰੱਖਿਓ ਆਪ। ਕਿਤੇ ਰਸਤਾ ਭਟਕ ਜਾਈਏ ਆਪਾਂ, ਕੁਦਰਤੀ ਕੋਈ ਇਨਸਾਨ ਮਿਲਦਾ ਏ ਤੇ ਕਹਿ ਦਿੰਦਾ ਏ ਨਹੀਂ ਭਾਈ ਤੂੰ ਇੱਧਰ ਨਹੀਂ, ਤੂੰ ਇੱਧਰ ਜਾਣਾ ਸੀ। ਆਪਾਂ ਸਾਰੀ ਜ਼ਿੰਦਗੀ ਯਾਦ ਰੱਖਦੇ ਹਾਂ ਕਿ ਕਿਤੇ ਉਹ ਮੈਨੂੰ ਕੋਈ ਇਨਸਾਨ ਮਿਲਿਆ ਸੀ ਜਿਹਨੇ ਸਿੱਧੇ ਰਾਹ ਪਾ ਦਿੱਤਾ ਸੀ ਮੈਨੂੰ। ਮਤਲਬ ਰੱਬ ਨੇ ਕਿਤੇ ਪ੍ਰਗਟ ਨਹੀਂ ਹੋਣਾ ਇੱਦਾਂ ਵੱਖਰੇ ਰੂਪ ਦੇ ਵਿੱਚ, ਤੇ ਨਾ ਗੁਰਬਾਣੀ ਬਾਹਰੀ ਰੱਬ ਦੇ ਵਿੱਚ ਵਿਸ਼ਵਾਸ ਕਰਦੀ ਜਿਹੜਾ ਪ੍ਰਗਟ ਹੁੰਦਾ ਏ। ਗੁਰਬਾਣੀ ਵਿਸ਼ਵਾਸ ਕਰਦੀ ਹੈ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਨਸਾਨ ਹੀ ਰੱਬ ਰੂਪ ਹੁੰਦੇ ਨੇ ਜਿਹੜੇ ਇੱਕ ਦੂਜੇ ਦੇ ਮਦਦਗਾਰ ਬਣਦੇ ਨੇ। ਕਿਤੇ ਨਾ ਕਿਤੇ ਕੋਈ ਪਰੇਸ਼ਾਨੀ ਹੁੰਦੀ ਹੈ, ਇਨਸਾਨ ਹੀ ਰੱਬ ਬਣਦਾ ਏ, ਇੱਦਾਂ ਹੀ ਰੱਬ ਮਦਦ ਕਰਦਾ ਏ ਗੁਰਬਾਣੀ ਦੇ ਅਨੁਸਾਰ। ਤੇ ਜੇ ਰੱਬ ਵੱਖਰੇ ਰੂਪ ਦੇ ਵਿੱਚ ਹੀ ਹੁੰਦਾ ਤਾਂ ਆਪ ਕਦੇ ਸੋਚ ਕੇ ਵੇਖਿਓ, ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਰਿਵਾਰ ਵਾਰਨ ਦੀ ਕੀ ਲੋੜ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਇੰਨੀਆਂ ਪ੍ਰਚਾਰ ਫੇਰੀਆਂ ਕਰਨ ਦੀ ਕੀ ਲੋੜ ਸੀ? ਫਿਰ ਤੇ ਰੱਬ ਨੇ ਆਪੇ ਹੀ ਸਾਰਾ ਕੁਝ ਸੁਧਾਰ ਦੇਣਾ ਸੀ।
ਰੱਬ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਰੂਪ ਵਿੱਚ ਵਰਤਿਆ ਏ, ਵਰਤਿਆ ਇਨਸਾਨੀ ਰੂਪ ਦੇ ਵਿੱਚ ਵਰਤਦਾ ਏ ਰੱਬ ਇਸ ਤਰ੍ਹਾਂ। ਤਾਂ ਹੁਕਮ ਦਾ ਅਰਥ, ਰਜ਼ਾ ਦਾ ਅਰਥ ਬੜਾ ਡੂੰਘਾ ਹੁੰਦਾ ਏ। ਜ਼ਿੰਦਗੀ ਵਿੱਚ ਭਾਵੇਂ ਕੋਈ ਘਾਟਾ ਆ ਗਿਆ ਏ, ਗਿਲਾ ਕੋਈ ਨਹੀਂ ਕਰਨਾ, ਭਾਵੇਂ ਕਸੂਰਵਾਰ ਕੋਈ ਵੀ ਸੀ, ਪਰਿਵਾਰ ਦਾ ਕੋਈ ਮੈਂਬਰ ਸੀ, ਕੋਈ ਦੋਸਤ ਮਿੱਤਰ ਸੀ, ਕੋਈ ਵੀ ਸੀ, ਭਾਵੇਂ ਆਪ ਵੀ ਸੀ। ਜੇ ਉੱਥੇ ਗਿਲਾ ਨਹੀਂ ਨਾ ਜੀ ਜ਼ੁਬਾਨ ਤੇ ਆ ਰਿਹਾ ਕਿ ਰੱਬਾ ਕਿਉਂ ਹੋਇਆ, ਕਿਵੇਂ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਤਾਂ ਸਮਝ ਲਓ ਜੀ ਆਪ ਫਿਰ ਇਹਨਾਂ ਪੰਕਤੀਆਂ ਦੇ ਇਰਦ ਗਿਰਦ ਹੋ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੈ ਨਾ ਕੋਏ। ਪਰ ਜੇ ਤੁਸੀਂ ਇੱਕ ਵਾਰ ਵੀ ਇਹ ਕਹਿ ਦਿੱਤਾ ਆ ਜੋ ਮੇਰੇ ਨਾਲ ਹੋ ਗਿਆ ਏ, ਇਹ ਹੋਣਾ ਨਹੀਂ ਸੀ ਚਾਹੀਦਾ, ਤਾਂ ਅੱਜ ਦੇ ਸ਼ਲੋਕ ਦੇ ਅਰਥ ਇਹੋ ਹੀ ਨੇ, ਸਲਾਮ ਜਵਾਬ ਦੋਵੇਂ ਕਰੇ। ਕਹਿੰਦੇ ਇੱਕ ਪਾਸੇ ਮਨੁੱਖ ਤੂੰ ਕਹਿਣਾ ਏ, ਸਲਾਮ ਦਾ ਅਰਥ ਕੀ ਹੈ? ਰਜ਼ਾ। ਇੱਕ ਪਾਸੇ ਤੂੰ ਕਹਿਣਾ ਏ ਕਿ ਰੱਬਾ ਮੈਂ ਤੇਰੀ ਰਜ਼ਾ ਦੇ ਵਿੱਚ ਆ, ਤੇ ਦੂਜੇ ਪਾਸੇ ਕਹਿੰਦੇ ਜਵਾਬ, ਦੂਜੇ ਪਾਸੇ ਇਤਰਾਜ਼ ਵੀ ਕਰੀ ਜਾਂਦਾ ਏ ਕਿ ਰੱਬਾ ਨਹੀਂ, ਮੇਰੇ ਨਾਲ ਇਦਾਂ ਹੋਣਾ ਨਹੀਂ ਸੀ ਚਾਹੀਦਾ, ਇਹ ਘਾਟਾ ਮੈਨੂੰ ਪੈਣਾ ਨਹੀਂ ਸੀ ਚਾਹੀਦਾ, ਇਹ ਕੋਈ ਰਿਸ਼ਤਾ, ਇਹ ਕੋਈ ਪਿਆਰ, ਇਹ ਕੋਈ ਸੰਬੰਧ ਟੁੱਟਣਾ ਨਹੀਂ ਸੀ ਚਾਹੀਦਾ। ਕਹਿੰਦੇ ਇੱਕ ਪਾਸੇ ਰਜ਼ਾ ਵਿਖਾਉਣਾ ਏ, ਦੂਜੇ ਪਾਸੇ ਗਿਲੇ ਵੀ ਕਰੀ ਜਾਂਦਾ ਏ। ਕਹਿੰਦੇ ਫਿਰ ਅਗਲੀ ਪੰਕਤੀ ਵੇਖੋ ਕਿੰਨੀ ਪਿਆਰੀ, ਕਹਿੰਦੇ ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ। ਕਹਿੰਦੇ ਫਿਰ ਤੇਰਾ ਇਹ ਸਲਾਮ ਕਰਨਾ, ਮਤਲਬ ਰਜ਼ਾ ਦੀਆਂ ਗੱਲਾਂ ਕਰਨਾ ਤੇ ਦੂਜੇ ਪਾਸੇ ਇਤਰਾਜ਼ ਕਰਨਾ, ਦੋਵੇਂ ਹੀ ਝੂਠੀਆਂ ਨੇ। ਗੁਰੂ ਪਾਤਸ਼ਾਹ ਕਹਿੰਦੇ ਦੋਵੇਂ ਪ੍ਰਵਾਨ ਨਹੀਂ ਹੋਣੀਆਂ ਫਿਰ, ਨਾ ਤਾਂ ਤੂੰ ਰਜ਼ਾ ਵਾਲੇ ਪਾਸੇ ਹੀ ਹੈ ਪੂਰਾ ਤੇ ਨਾ ਹੀ ਤੂੰ ਇਤਰਾਜ਼ ਵਾਲੇ ਹੈ ਉਸ ਪਾਸੇ ਹੈ ਪੂਰਾ। ਜਾਂ ਤੇ ਬਿਲਕੁਲ ਇਤਰਾਜ਼ ਹੀ ਕਰਨੇ ਸ਼ੁਰੂ ਕਰ ਦੇ, ਰੱਬਾ ਤੂੰ ਗਲਤ ਕੀਤਾ ਏ, ਐਦਾਂ ਕੀਤਾ ਏ, ਨਹੀਂ ਹੋਣਾ ਚਾਹੀਦਾ ਸੀ, ਘਾਟੇ ਪਵਾ ਦਿੱਤੇ, ਜਾਂ ਤੇ ਇੱਧਰ ਹੀ ਹੋ ਜਾ, ਤੇ ਜਾਂ ਫਿਰ ਬਿਲਕੁਲ ਰਜ਼ਾ ਦੇ ਵਿੱਚ ਆ ਜਾ ਕਿ ਜੋ ਹੋ ਗਿਆ ਸੋ ਹੋ ਗਿਆ, ਜੋ ਹੋਣਾ ਸੀ ਉਹ ਵਾਪਰ ਚੁੱਕਿਆ ਏ। ਪਰ ਇਨਸਾਨ ਦੋਵੇਂ ਬੇੜੀਆਂ ਦੇ ਵਿੱਚ ਪੈਰ ਰੱਖਦਾ ਏ। ਗੁਰੂ ਪਾਤਸ਼ਾਹ ਕਹਿੰਦੇ ਤਾਂ ਕਰਕੇ ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ। ਤੇ ਆਪ ਨਾ ਬੜੇ ਠੰਡੇ ਦਿਮਾਗ ਨਾਲ ਕਦੇ ਗੱਲ ਸੋਚ ਕੇ ਵੇਖਿਓ, ਜਦੋਂ ਕੋਈ ਘਾਟਾ ਕੋਈ ਵਾਧਾ ਆਪਣੀ ਜ਼ਿੰਦਗੀ 'ਚ ਪੈ ਜਾਂਦਾ ਏ, ਆਪ ਗਿਲੇ ਕਰਨੇ ਸ਼ੁਰੂ ਕਰ ਦਿਓ, ਸ਼ਿਕਵੇ ਕਰਨੇ ਸ਼ੁਰੂ ਕਰ ਦਿਓ, ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿਓ, ਉਸ ਸਿਚੁਏਸ਼ਨ ਦੇ ਵਿੱਚ ਤੁਹਾਡਾ ਦਿਮਾਗ ਹੋਰ ਪਰੇਸ਼ਾਨੀਆਂ ਕ੍ਰੀਏਟ ਕਰਨੀਆਂ ਸ਼ੁਰੂ ਕਰ ਦੇਵੇਗਾ, ਹੋਰ ਜ਼ਿਆਦਾ ਪਰੇਸ਼ਾਨੀਆਂ ਪੈਦਾ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਪਰ ਜੇ ਆਪ ਬਿਲਕੁਲ ਸਰੈਂਡਰ ਕਰਕੇ ਇਹ ਗੱਲ ਕਹਿ ਦੋ ਕਿ ਰੱਬਾ ਜੋ ਹੋਣਾ ਸੀ ਹੋ ਗਿਆ, ਅੱਗੇ ਰਾਹ ਬਖਸ਼, ਅੱਗੇ ਮੱਤ ਬੁੱਧ ਬਖਸ਼, ਤਾਂ ਫਿਰ ਗੁਰਬਾਣੀ ਨੇ ਬੜਾ ਪਿਆਰਾ ਉਪਦੇਸ਼ ਦਿੱਤਾ ਹੈ। ਕਹਿੰਦੇ ਅਗਾਂਹ ਕੋ ਤਰਾਂ ਪਿੱਛਾ ਫੇਰ ਨਾ ਮੁੜ ਹਾਂ। ਕਹਿੰਦੇ ਜੋ ਹੋਣਾ ਸੀ ਹੋ ਗਿਆ, ਅਗਾਂਹ ਵੱਲ ਨੂੰ ਧਿਆਨ ਰੱਖ, ਤੇਰੇ ਕੋਲ ਜ਼ਿੰਦਗੀ ਹੈ ਹਲੇ, ਤੂੰ ਸੁਧਾਰ ਕਰ ਸਕਦਾ ਏ, ਤੂੰ ਚੰਗੇ ਫੈਸਲੇ ਲੈ ਸਕਦਾ ਏ। ਪਰ ਬੰਦਾ ਸਾਰੀ ਉਮਰ ਗਿਲਿਆਂ ਦੇ ਵਿੱਚ ਪੈ ਦਿੰਦਾ ਪੈ ਜਾਂਦਾ ਹੈ ਤੇ ਰੱਬ ਨੂੰ ਕਸੂਰਵਾਰ ਬਣਾ ਦਿੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਆਹ ਜੋ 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 ਹੋਇਆ, ਰੱਬਾ ਤੂੰ ਕਸੂਰਵਾਰ ਹੈ। ਸਾਧ ਸੰਗਤ, ਆਪਾਂ ਪੜ੍ਹਦੇ ਹਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਨਿਰਵੈਰ ਦਾ ਅਰਥ ਕੀ ਹੈ ਜੀ? ਆਪ ਸਭ ਨੂੰ ਪਤਾ ਹੈ, ਜਿਹੜਾ ਪ੍ਰਮਾਤਮਾ ਵੈਰ ਰਹਿਤ ਹੈ, ਜਿਹਦਾ ਕਿਸੇ ਦੇ ਨਾਲ ਕੋਈ ਵੀ ਵੈਰ ਵਿਰੋਧ ਨਹੀਂ ਹੈ। ਜਦੋਂ ਰੱਬ ਨਿਰਵੈਰ ਹੈ ਤਾਂ ਸਾਧ ਸੰਗਤ, ਆਪਣੇ ਮਨ ਵੱਲ ਝਾਤੀ ਮਾਰ ਕੇ ਗੱਲ ਦੱਸੋ, ਫਿਰ ਰੱਬ ਕਿਸੇ ਨਾਲ ਵੈਰੀ ਪੁਣਾ ਕਿਉਂ ਕਰੇਗਾ? ਰੱਬ ਕਿਸੇ ਨੂੰ ਦੁੱਖ ਦੇਵੇਗਾ ਹੀ ਕਿਉਂ? ਪਰ ਆਪਾਂ ਤੇ ਨਿੱਕੀ ਨਿੱਕੀ ਗੱਲ ਤੇ ਰੱਬ ਨੂੰ ਫੜ ਲੈਂਦੇ ਹਾਂ। ਆਪਾਂ ਤੇ ਹਰ ਇੱਕ ਗੱਲ ਤੇ ਰੱਬ ਨੂੰ ਕਹਿੰਦੇ, ਰੱਬਾ ਤੂੰ ਦੁੱਖ ਦੇ ਰਿਹਾ ਏ। ਪਰ ਇਹ ਤੁਹਾਡੀ ਜ਼ਿੰਦਗੀ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਝੂਠ ਹੈ। ਤੁਹਾਨੂੰ ਅੱਜ ਤੱਕ ਰੱਬ ਨੇ ਕੋਈ ਵੀ ਦੁੱਖ ਨਹੀਂ ਦਿੱਤਾ, ਕੋਈ ਵੀ ਦੁੱਖ ਨਹੀਂ। ਸਿੱਧੇ ਲਫ਼ਜ਼ਾਂ ਵਿੱਚ ਗੱਲ ਕਰਾਂ, ਕੋਈ ਘਾਟੇ ਪਏ ਵਪਾਰ ਦੇ ਵਿੱਚ, ਉੱਥੇ ਤੁਹਾਡਾ ਵਪਾਰ ਸੀ, ਤੁਸੀਂ ਫੈਸਲੇ ਲਏ ਨੇ, ਲੈਕ ਆਫ ਨੌਲੇਜ ਹੋ ਸਕਦੀ ਹੈ, ਤੁਸੀਂ ਪਰਪੱਕ ਸੀਗੇ, ਇਮਾਨਦਾਰ ਸੀ ਆਪਣੇ ਕੰਮ 'ਚ, ਪਰ ਸਾਰਾ ਸੰਸਾਰ ਇਮਾਨਦਾਰ ਨਹੀਂ ਨਾ। ਜਪਜੀ ਸਾਹਿਬ ਦੀ ਇਹ ਪੌੜੀ ਆਉਂਦੀ ਹੈ ਨਾ ਆਪ ਸਭ ਨੂੰ, ਅਸੰਖ ਮੂਰਖ ਅੰਧ ਘੋਰ ਅਸੰਖ ਚੋਰ। ਚੋਰ ਵੀ ਤੇ ਹੈਗੇ ਹੀ ਨੇ। ਤੁਸੀਂ ਇਮਾਨਦਾਰ ਸੀ, ਸਾਹਮਣੇ ਕੰਮ ਕਰਨ ਵਾਲਾ ਚੋਰ ਸੀ, ਉਹ ਧੋਖਾ ਕਰ ਗਿਆ, ਉਹ ਹੋਣਾ ਸੀ। ਅਗਲੀ ਗੱਲ, ਹੁਣ ਜਦੋਂ ਇਹ ਪੰਕਤੀਆਂ ਆਪਾਂ ਪੜ੍ਹ ਲੈਂਦੇ ਹਾਂ ਕਿ ਨਹੀਂ ਭਾਈ ਅਸੀਂ ਤੇ ਠੀਕ ਹਾਂ, ਸਾਡੇ ਵਿੱਚ ਤੇ ਕੋਈ ਕਮੀ ਨਹੀਂ ਸੀ, ਪਰ ਨਹੀਂ, ਗੁਰੂ ਪਾਤਸ਼ਾਹ ਕਹਿੰਦੇ ਭਾਈ ਜੋ ਹੋਣਾ ਸੀ ਉਹ ਹੋ ਕੇ ਹੀ ਰਹਿਣਾ ਸੀ, ਜੋ ਵਾਪਰਨਾ ਸੀ ਤੇਰੀ ਜ਼ਿੰਦਗੀ ਵਿੱਚ ਉਹ ਵਾਪਰਨਾ ਸੀ, ਪਰ ਤੂੰ ਮੰਨਦਾ ਨਹੀਂ। ਤੇ ਜਦੋਂ ਆਪ ਇਹ ਮੰਨ ਲਓਗੇ ਪੂਰਨ ਰੂਪ ਦੇ ਵਿੱਚ ਕਿ ਜੋ ਹੋ ਗਿਆ ਸੋ ਹੋ ਗਿਆ, ਰੱਬਾ ਗਾਂਹ ਮੱਤ ਬੁੱਧ ਬਖਸ਼, ਮੈਂ ਪ੍ਰਵਾਨ ਕਰਦਾ ਹਾਂ, ਕਿਵੇਂ ਵੀ ਹੋ ਗਿਆ, ਕੋਈ ਵੀ ਸਿਚੁਏਸ਼ਨ ਬਣ ਗਈ, ਮੈਂ ਇਹਨੂੰ ਹੱਸ ਕੇ ਪ੍ਰਵਾਨ ਕਰਦਾ ਹਾਂ, ਮੈਨੂੰ ਅਗਾਂਹ ਮੱਤ ਬੁੱਧ ਬਖਸ਼ ਕੇ ਮੈਂ ਸਹੀ ਫੈਸਲੇ ਲੈ ਸਕਾਂ। ਪਰ ਮਨੁੱਖ, ਮੈਂ ਵਾਪਸ ਉਸੇ ਗੱਲ ਤੇ ਆ ਕੇ ਸ਼ਲੋਕ ਨੂੰ ਪੂਰਾ ਕਰਾਂ, ਗਿਲੇ ਕਰਨੇ ਸ਼ੁਰੂ ਕਰ ਦਿੰਦਾ ਏ ਅਤੇ ਸਾਰੀ ਉਮਰ ਰੱਬ ਨੂੰ ਹੀ ਕਸੂਰਵਾਰ ਬਣਾਉਂਦਾ ਏ। ਰੱਬ ਨੇ ਤੁਹਾਨੂੰ ਨਾ ਵਪਾਰਕ ਕੋਈ ਘਾਟਾ ਦਿੱਤਾ ਏ ਜੀ, ਨਾ ਕੋਈ ਰਿਸ਼ਤਾ ਜੁੜਨਾ ਟੁੱਟਣਾ, ਕਿਤੇ ਕੋਈ ਰਿਲੇਸ਼ਨ ਬਣਨਾ, ਇਹ ਰੱਬ ਨਹੀਂ ਕਰ ਰਿਹਾ। ਇਹ ਆਪਾਂ ਝੂਠੀਆਂ ਪਰਿਭਾਸ਼ਾਵਾਂ ਘੜੀਆਂ ਹੋਈਆਂ ਨੇ, ਕਿਉਂਕਿ ਜਦੋਂ ਮਨੁੱਖ ਦੇ ਕੋਲ ਕੋਈ ਕਾਰਨ ਨਹੀਂ ਬਚਦਾ ਜਾਂ ਕੋਈ ਹੋਰ ਹੀਲਾ ਵਸੀਲਾ ਨਹੀਂ ਬਚਦਾ ਕਿ ਮੈਂ ਕਿਹਨੂੰ ਦੋਸ਼ੀ ਬਣਾਵਾਂ ਹੁਣ ਮੇਰੀ ਜ਼ਿੰਦਗੀ ਵਿੱਚ ਜੋ ਵਾਪਰ ਗਿਆ ਏ, ਜੇ ਕੋਈ ਇਨਸਾਨ ਨਹੀਂ ਹੈਗਾ, ਕੋਈ ਦੋਸਤ ਮਿੱਤਰ ਨਹੀਂ ਹੈਗਾ, ਤਾਂ ਇੱਕੋ ਬਚਦਾ ਏ, ਉਹ ਹੈ ਰੱਬ। ਫਿਰ ਹਰ ਇੱਕ ਗੱਲ ਰੱਬ ਤੇ ਸੁੱਟ ਦਿੰਦੇ ਆਪਾਂ, ਤੂੰ ਕੀਤਾ ਏ।
ਪਰ ਰੱਬ ਨਹੀਂ ਕਰਦਾ। ਸਾਡਾ ਬੀਜਿਆ ਹੋਇਆ ਜੋ ਅਸੀਂ ਫੈਸਲੇ ਲੈਂਦੇ ਹਾਂ, ਜਿਸ ਤਰ੍ਹਾਂ ਦਾ ਸਾਡਾ ਸੁਭਾਅ ਹੈ, ਉਹ ਸੁਭਾਅ ਸਾਡੇ ਸਾਹਮਣੇ ਆ ਕੇ ਖੜ੍ਹਾ ਹੋ ਜਾਂਦਾ ਹੈ ਕਿ ਆਹ ਮੈਨੂੰ ਪਤਾ ਹੈ ਕਿਉਂ ਹੋਇਆ ਹੈ। ਆਪਣੇ ਮਨਾਂ ਵੱਲ ਇਮਾਨਦਾਰੀ ਨਾਲ ਝਾਤੀ ਮਾਰਿਓ, ਜਿੱਥੇ ਕਿਤੇ ਤੁਹਾਡਾ ਪਿਆਰ ਹੈ, ਜਿੱਥੇ ਕਿਤੇ ਤੁਹਾਡੀ ਨਫ਼ਰਤ ਹੈ, ਉਹ ਤੁਹਾਡੇ ਆਪਣੇ ਸੁਭਾਅ ਕਰਕੇ ਹੈ, ਰੱਬ ਨੇ ਉਹ ਪੈਦਾ ਨਹੀਂ ਕੀਤਾ। ਰੱਬ ਨਹੀਂ ਕਿਸੇ ਦੇ ਮਨਾਂ ਦੇ ਅੰਦਰ ਗਲਤ ਫੈਸਲੇ ਜਾਂ ਸਹੀ ਫੈਸਲੇ ਪਾ ਰਿਹਾ। ਬੰਦਾ ਆਪਣੇ ਸੁਭਾਅ ਦੇ ਅਕੋਰਡਿੰਗਲੀ ਆਪਣੇ ਡਿਸੀਜਨ ਲੈਂਦਾ ਹੈ, ਫਿਰ ਉਹ ਨਤੀਜੇ ਸਾਹਮਣੇ ਆਉਂਦੇ ਨੇ। ਪਰ ਪੜ੍ਹੇ ਹੋਏ ਨਿਰਵੈਰ ਨੂੰ ਅਸੀਂ ਬਿਲਕੁਲ ਭੁੱਲ ਜਾਂਦੇ ਹਾਂ। ਨਿਰਵੈਰ, ਅੱਜ ਤੋਂ ਬਾਅਦ ਇਹ ਗੱਲ ਨਾ ਜੀ ਕਹਿਓ। ਆਪਾਂ ਗੁਰਬਾਣੀ ਪੜ੍ਹ ਲੈਂਦੇ ਹਾਂ ਪਰ ਮੰਨਣਾ ਆਪਾਂ ਨੂੰ ਨਹੀਂ ਆਉਂਦਾ ਕਿਸੇ ਨੂੰ ਵੀ। ਨਿਰਵੈਰ ਦਾ ਅਰਥ ਹੈ ਰੱਬ ਨਹੀਂ ਕਿਸੇ ਨਾਲ ਵੈਰ ਕਰਦਾ। ਫਿਰ ਅੱਜ ਤੋਂ ਬਾਅਦ ਆਪ ਇਹ ਨਹੀਂ ਕਹਿ ਸਕਦੇ ਕਿਤੇ ਭਾਵੇਂ ਤੁਹਾਨੂੰ ਕੋਈ ਘਾਟਾ ਪਵੇ, ਕੋਈ ਰਿਸ਼ਤਾ ਟੁੱਟੇ, ਕੋਈ ਜੁੜੇ, ਜੋ ਮਰਜ਼ੀ ਹੋਵੇ, ਤੁਸੀਂ ਨਹੀਂ ਕਹਿ ਸਕਦੇ ਕਿ ਰੱਬ ਨੇ ਤੁਹਾਨੂੰ ਇਹ ਦੁੱਖ ਦਿੱਤਾ, ਇਹ ਘਾਟਾ ਵਾਧਾ ਦਿੱਤਾ, ਇਹ ਪਰੇਸ਼ਾਨੀ ਦਿੱਤੀ ਇਹ। ਹਾਂ, ਪਰ ਹੁਕਮ ਨੂੰ ਮੰਨਣ ਦਾ ਅਰਥ ਇਹ ਹੁੰਦਾ ਏ ਜੋ ਹੋ ਗਿਆ ਉਹਨੂੰ ਮੰਨ ਕੇ ਹੁਣ ਅੱਗੇ ਵੱਧ ਜਾਓ, ਇਹ ਹੈ ਰਜਾ। ਇਹਨੂੰ ਫਿਰ ਹੁਕਮ ਕਿਹਾ ਜਾਂਦਾ ਏ ਕਿ ਜੋ ਹੋਣਾ ਸੀ ਉਹ ਹੋ ਗਿਆ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋ, ਉਹ ਸਭ ਕੁਝ ਦੇ ਜ਼ਿੰਮੇਵਾਰ ਤੁਸੀਂ ਆਪ, ਆਪਣੇ ਆਪ ਨੂੰ ਮੰਨ ਕੇ ਅੱਗੇ ਵੱਧ ਸਕਦੇ ਹੋ। ਇਹੋ ਹੀ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਤੇ ਜਿਹੜਾ ਕਹਿੰਦੇ ਇਹ ਗੱਲ ਬੁੱਝ ਜਾਂਦਾ ਏ ਕਿ ਮੰਨਣ ਦੇ ਵਿੱਚ ਹੀ ਭਲਾ ਏ, ਤੇ ਕਹਿੰਦੇ ਫਿਰ ਉਹਦੇ ਜੀਵਨ ਦੇ ਵਿੱਚ ਅਹੰਕਾਰ ਪੈਦਾ ਨਹੀਂ ਹੁੰਦਾ, ਮੈਂ ਮੇਰੀ ਪੈਦਾ ਨਹੀਂ ਹੁੰਦੀ। ਉਹ ਰਜਾ ਦੇ ਨਾਲ ਮੰਨ ਕੇ ਉਸ ਸਿਚੁਏਸ਼ਨ ਦੇ ਵਿੱਚੋਂ ਉੱਠ ਕੇ, ਹਾਲਾਤਾਂ ਵਿੱਚੋਂ ਉੱਠ ਕੇ ਜ਼ਿੰਦਗੀ ਨੂੰ ਨਵੇਂ ਮੂਵ ਦੇ ਵਿੱਚ ਲਿਜਾ ਸਕਦਾ ਹੈ, ਮੂਵ ਔਨ ਹੋ ਸਕਦਾ ਹੈ, ਨਵੇਂ ਫੈਸਲੇ ਲੈ ਸਕਦਾ ਹੈ। ਇਹਨੂੰ ਥੋੜ੍ਹਾ ਜਿਹਾ ਵਿਚਾਰ ਕੇ ਵੇਖਿਓ, ਫਿਰ ਆਪ ਨੂੰ ਗੁਰਬਾਣੀ ਦੇ ਅਰਥ, ਪੰਕਤੀਆਂ ਸਹੀ ਰੂਪ ਦੇ ਵਿੱਚ ਸਮਝ ਆਉਣਗੀਆਂ। ਆਪ ਸਭ ਦਾ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।